ਇੱਕ ਵਾਰ ਦੀ ਗੱਲ ਹੈ, ਇੱਕ ਜੰਗਲ ਦੇ ਨੇੜੇ ਇੱਕ ਪਿੰਡ ਵਿੱਚ ਇੱਕ ਬਹੁਤ ਹੀ ਡਰਾਉਣਾ ਰਾਖਸ਼ ਘੰਟਾਸੁਰ ਰਹਿੰਦਾ ਸੀ। ਉਸ ਦਾ ਨਾਮ ਘੰਟਾਸੁਰ ਇਸ ਲਈ ਪਿਆ ਸੀ ਕਿਉਂਕਿ ਉਸ ਦੀ ਗਰਦਨ ਵਿੱਚ ਇੱਕ ਬਹੁਤ ਵੱਡਾ ਘੰਟਾ ਬੰਨ੍ਹਿਆ ਹੋਇਆ ਸੀ, ਜੋ ਉਸ ਦੇ ਹਰ ਕਦਮ ਨਾਲ ਵੱਜਦਾ ਸੀ। ਉਸ ਘੰਟੇ ਦੀ ਆਵਾਜ਼ ਸੁਣ ਕੇ ਪਿੰਡ ਦੇ ਲੋਕ ਬਹੁਤ ਡਰ ਜਾਂਦੇ ਸਨ ਅਤੇ ਉਹ ਅਕਸਰ ਪਿੰਡ ਵਿੱਚ ਆ ਕੇ ਲੋਕਾਂ ਨੂੰ ਤੰਗ ਕਰਦਾ ਸੀ ਅਤੇ ਪਸ਼ੂਆਂ ਨੂੰ ਖਾ ਜਾਂਦਾ ਸੀ। ਪਿੰਡ ਵਾਲੇ ਉਸ ਤੋਂ ਬਹੁਤ ਪਰੇਸ਼ਾਨ ਸਨ, ਪਰ ਕੋਈ ਵੀ ਉਸ ਦਾ ਮੁਕਾਬਲਾ ਕਰਨ ਦੀ ਹਿੰਮਤ ਨਹੀਂ ਕਰਦਾ ਸੀ। ਉਸੇ ਪਿੰਡ ਵਿੱਚ ਇੱਕ ਬਹੁਤ ਹੀ ਬੁੱਢੀ ਅਤੇ ਸਿਆਣੀ ਔਰਤ ਰਹਿੰਦੀ ਸੀ। ਉਹ ਆਪਣੇ ਦਿਮਾਗ ਦੀ ਤੀਵਰਤਾ ਲਈ ਮਸ਼ਹੂਰ ਸੀ। ਉਸਨੇ ਪਿੰਡ ਵਾਲਿਆਂ ਦੀ ਪਰੇਸ਼ਾਨੀ ਦੇਖੀ ਅਤੇ ਘੰਟਾਸੁਰ ਤੋਂ ਛੁਟਕਾਰਾ ਪਾਉਣ ਦਾ ਫੈਸਲਾ ਕੀਤਾ। ਇੱਕ ਦਿਨ ਬੁੱਢੀ ਔਰਤ ਨੇ ਘੰਟਾਸੁਰ ਨੂੰ ਮਿਲਣ ਦੀ ਯੋਜਨਾ ਬਣਾਈ। ਉਹ ਕੁਝ ਰੋਟੀਆਂ ਅਤੇ ਮਿੱਠੀਆਂ ਚੀਜ਼ਾਂ ਲੈ ਕੇ ਉਸ ਦੇ ਠਿਕਾਣੇ ਵੱਲ ਚੱਲ ਪਈ। ਜਦੋਂ ਘੰਟਾਸੁਰ ਨੇ ਘੰਟੇ ਦੀ ਆਵਾਜ਼ ਨਾਲ ਆਉਣਾ ਸ਼ੁਰੂ ਕੀਤਾ ਤਾਂ ਬੁੱਢੀ ਔਰਤ ਉਸ ਦੇ ਸਾਹਮਣੇ ਪਹੁੰਚ ਗਈ। ਘੰਟਾਸੁਰ ਬੁੱਢੀ ਨੂੰ ਦੇਖ ਕੇ ਹੈਰਾਨ ਹੋਇਆ। ਉਸਨੇ ਗਰਜ ਕੇ ਪੁੱਛਿਆ,
ਐ ਬੁੱਢੀ, ਤੂੰ ਮੇਰੇ ਕੋਲ ਕਿਉਂ ਆਈ ਐ? ਕੀ ਤੈਨੂੰ ਡਰ ਨਹੀਂ ਲੱਗਦਾ?
ਨਹੀਂ ਬੇਟਾ, ਮੈਨੂੰ ਡਰ ਨਹੀਂ ਲੱਗਦਾ। ਮੈਂ ਤਾਂ ਤੇਰੇ ਲਈ ਰੋਟੀਆਂ ਤੇ ਮਠਿਆਈਆਂ ਲੈ ਕੇ ਆਈ ਆਂ। ਤੂੰ ਇਹਨਾਂ ਨੂੰ ਖਾ ਲੈ। ਘੰਟਾਸੁਰ ਹੈਰਾਨ ਹੋ ਗਿਆ। ਉਸਨੇ ਕਦੇ ਨਹੀਂ ਸੋਚਿਆ ਸੀ ਕਿ ਕੋਈ ਇਨਸਾਨ ਉਸਦੇ ਕੋਲ ਇਸ ਤਰ੍ਹਾਂ ਦੋਸਤੀ ਨਾਲ ਆਵੇਗਾ। ਬੁੱਢੀ ਨੇ ਉਸ ਨੂੰ ਖਾਣ ਲਈ ਦਿੱਤਾ। ਜਦੋਂ ਘੰਟਾਸੁਰ ਖਾ ਰਿਹਾ ਸੀ ਤਾਂ ਬੁੱਢੀ ਹੌਲੀ-ਹੌਲੀ ਉਸ ਨਾਲ ਗੱਲਾਂ ਕਰਨੀਆਂ ਸ਼ੁਰੂ ਕਰ ਦਿੱਤੀਆਂ। ਬੇਟਾ, ਬੁੱਢੀ ਨੇ ਕਿਹਾ, ਤੂੰ ਇੰਨਾ ਤਾਕਤਵਰ ਹੈ, ਪਰ ਤੇਰੇ ਗਲੇ ਵਿੱਚ ਇੱਕ ਘੰਟਾ ਕਿਉਂ ਬੱਝਿਆ ਹੋਇਆ ਹੈ? ਇਹ ਤਾਂ ਤੇਰੀ ਤਾਕਤ ਨੂੰ ਘੱਟ ਕਰਦਾ ਲੱਗਦਾ ਹੈ। ਇਸ ਦੀ ਆਵਾਜ਼ ਨਾਲ ਤਾਂ ਸਾਰੇ ਡਰ ਜਾਂਦੇ ਹਨ। ਘੰਟਾਸੁਰ ਨੇ ਕਿਹਾ,
ਇਹ ਘੰਟਾ ਤਾਂ ਮੇਰੀ ਨਿਸ਼ਾਨੀ ਹੈ, ਇਸ ਨੂੰ ਮੈਂ ਕਿਵੇਂ ਉਤਾਰ ਸਕਦਾ ਹਾਂ?
ਬੇਟਾ, ਜੇ ਤੂੰ ਇਹ ਘੰਟਾ ਉਤਾਰ ਦੇਵੇਂ ਤਾਂ ਤੂੰ ਹੋਰ ਵੀ ਤਾਕਤਵਰ ਹੋ ਜਾਵੇਂਗਾ। ਕੋਈ ਨਹੀਂ ਜਾਣ ਸਕੇਗਾ ਕਿ ਤੂੰ ਕਿੱਥੇ ਹੈ ਅਤੇ ਤੂੰ ਆਪਣੀ ਮਰਜ਼ੀ ਨਾਲ ਆ ਜਾ ਸਕੇਂਗਾ। ਘੰਟਾਸੁਰ, ਜੋ ਕਿ ਭੋਲਾ ਸੀ ਅਤੇ ਬੁੱਢੀ ਦੀਆਂ ਗੱਲਾਂ ਵਿੱਚ ਆ ਗਿਆ, ਉਸਨੇ ਸੋਚਿਆ ਕਿ ਬੁੱਢੀ ਸਹੀ ਕਹਿ ਰਹੀ ਹੈ। ਉਸਨੇ ਬੁੱਢੀ ਨੂੰ ਆਪਣੀ ਗਰਦਨ ਤੋਂ ਘੰਟਾ ਉਤਾਰਨ ਲਈ ਕਿਹਾ। ਬੁੱਢੀ ਨੇ ਬੜੀ ਚਲਾਕੀ ਨਾਲ ਘੰਟਾ ਉਸ ਦੀ ਗਰਦਨ ਤੋਂ ਉਤਾਰ ਦਿੱਤਾ। ਜਿਵੇਂ ਹੀ ਘੰਟਾ ਉਤਰਿਆ, ਬੁੱਢੀ ਨੇ ਉਸ ਨੂੰ ਦੂਰ ਸੁੱਟ ਦਿੱਤਾ। ਘੰਟੇ ਦੀ ਆਵਾਜ਼ ਬੰਦ ਹੋ ਗਈ। ਹੁਣ ਘੰਟਾਸੁਰ ਦੀ ਪਛਾਣ ਖਤਮ ਹੋ ਗਈ ਸੀ। ਪਿੰਡ ਵਾਲੇ ਉਸ ਦੀ ਆਵਾਜ਼ ਸੁਣ ਕੇ ਉਸ ਤੋਂ ਦੂਰ ਰਹਿੰਦੇ ਸਨ, ਪਰ ਹੁਣ ਜਦੋਂ ਘੰਟਾ ਨਹੀਂ ਸੀ ਤਾਂ ਉਹ ਉਸ ਨੂੰ ਆਸਾਨੀ ਨਾਲ ਫੜ ਸਕਦੇ ਸਨ। ਜਦੋਂ ਪਿੰਡ ਵਾਲਿਆਂ ਨੂੰ ਪਤਾ ਲੱਗਾ ਕਿ ਘੰਟਾਸੁਰ ਦਾ ਘੰਟਾ ਉਤਰ ਗਿਆ ਹੈ ਤਾਂ ਉਹ ਸਾਰੇ ਇਕੱਠੇ ਹੋਏ ਅਤੇ ਉਸ ਨੂੰ ਫੜ ਕੇ ਪਿੰਡ ਤੋਂ ਦੂਰ ਭਜਾ ਦਿੱਤਾ। ਇਸ ਤਰ੍ਹਾਂ ਬੁੱਢੀ ਔਰਤ ਦੀ ਬੁੱਧੀ ਅਤੇ ਚਲਾਕੀ ਨਾਲ ਪਿੰਡ ਨੂੰ ਘੰਟਾਸੁਰ ਦੇ ਡਰ ਤੋਂ ਮੁਕਤੀ ਮਿਲ ਗਈ।